ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 657, ਨਾਮ ਕੌਰ, ਜ਼ਿਲ੍ਹਾ ਮਾਨਸਾ, ਪੜ੍ਹਾਈ 10 ਪਾਸ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 4 ਇੰਚ, ਜਨਮ 26 ਅਪ੍ਰੈਲ 1997। ਕੰਮ ਆ ਕੁੜੀ ਘਰ ਵਿੱਚ ਘਰੇਲੂ ਕੰਮਕਾਰ ਕਰਦੀ ਹੈ ਜੀ। ਕੁੜੀ ਸਿੰਪਲ ਅਤੇ ਘਰੇਲੂ ਪਰਿਵਾਰ ਤੋਂ ਹੈ। ਭਰਾ ਇੱਕ, ਪ੍ਰਾਈਵੇਟ ਜੋਬ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ 2 ਤੋਂ 4 ਕਿੱਲੇ ਆਉਂਦੇ ਹੋਣ ਜੀ, ਮੁੰਡਾ ਮਿਹਨਤੀ ਹੋਵੇ, ਨਸ਼ਾ ਰਹਿਤ ਹੋਵੇ, ਮੰਗ ਡਿਮਾਂਡ ਕੋਈ ਨਾ ਹੋਵੇ ਜੀ, ਸਿਰਫ ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 658, ਨਾਮ ਕੌਰ, 2 ਸਾਲ ਡਿਵੋਰਸ ਆ ਜੀ ਕੁੜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਛੀਨਾ, ਹਾਈਟ 5 ਫੁੱਟ 4 ਇੰਚ, ਜਨਮ 1997, ਪੜ੍ਹਾਈ ਪਲੱਸ 2। ਕੁੜੀ ਆਪਣੇ ਘਰ ਵਿੱਚ ਹੀ ਰਹਿੰਦੀ ਹੈ, ਸਿਆਣੀ ਅਤੇ ਨਰਮ ਸੁਭਾਅ ਦੀ ਹੈ ਜੀ। ਗੁਰੂ ਘਰ ਨੂੰ ਮੰਨਣ ਵਾਲਾ ਪਰਿਵਾਰ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਅਨੁਸਾਰ ਮੁੰਡਾ ਤਲਾਕਸ਼ੁਦਾ ਹੋਵੇ, ਬੱਚਾ ਨਾ ਹੋਵੇ ਜੀ ਜਾਂ ਅਨਮੈਰਿਡ ਹੋਵੇ, ਮੁੰਡੇ ਦਾ ਪਰਿਵਾਰ ਗੁਰੂ ਘਰ ਨੂੰ ਮੰਨਣ ਵਾਲਾ ਹੋਵੇ, ਮੁੰਡੇ ਨੂੰ ਜ਼ਮੀਨ ਵੀ ਆਉਂਦੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 659, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਗੋਤ ਚੌਹਾਨ, ਹਾਈਟ 5 ਫੁੱਟ 8 ਇੰਚ, ਜਨਮ 2 ਜਨਵਰੀ 1994, ਪੜ੍ਹਾਈ BA, ITI, diploma, ਜ਼ਮੀਨ 4 ਕਿੱਲੇ, ਭੈਣਾਂ ਦੋ ਮੈਰਿਡ, ਇੱਕ ਭਰਾ ਮੈਰਿਡ ਆਸਟ੍ਰੇਲੀਆ, ਭਰਾ ਦੋ ਨੇ ਜੀ, ਜ਼ਮੀਨ 8 ਕਿੱਲੇ ਹੈ ਜੀ। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਲੜਕੀ ਪੜ੍ਹੀ ਲਿਖੀ ਹੋਵੇ, ਸਟੱਡੀ BA ਜਾਂ 10 ਜਾਂ ਪਲੱਸ 2 ਤੱਕ ਕੀਤੀ ਹੋਵੇ, ਵਧੀਆ ਫੈਮਿਲੀ ਹੋਵੇ ਜੀ, ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 62806 42341। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 660, ਨਾਮ ਸਿੰਘ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਏਰੀਆ ਜੀ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਇਕੱਲਾ ਹੀ ਹੈ ਜੀ ਮੁੰਡਾ, ਹਾਈਟ 5 ਫੁੱਟ 11 ਇੰਚ, ਜਨਮ 1996, ਪੜ੍ਹਾਈ BSc degree, ਕੰਮ ਡੈਰੀ ਫਾਰਮਿੰਗ, ਜ਼ਮੀਨ ਟੋਟਲ 11 ਕਿੱਲੇ, ਭਰਾ ਇੱਕ ਮੈਰਿਡ ਆ, ਸੌਰੀ, ਦੋ ਭਰਾ ਨੇ ਜੀ ਇਹ, ਇੱਕ ਭਰਾ ਮੈਰਿਡ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ, ਮੰਗ ਕੋਈ ਨਹੀਂ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 98156 68929। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 661, ਨਾਮ ਸਿੰਘ, ਜ਼ਿਲ੍ਹਾ ਹਨੂਮਾਨਗੜ੍ਹ, ਕਾਸਟ ਜੱਟ ਸਿੱਖ, ਗੋਤ ਗਿੱਲ, ਹਾਈਟ 6 ਫੁੱਟ 1 ਇੰਚ, ਜਨਮ 28 ਜੁਲਾਈ 1997, ਪੜ੍ਹਾਈ BA, ITI, diesel mechanical ਦਾ ਕੋਰਸ 1.5 ਸਾਲ ਦਾ ਕੀਤਾ ਹੋਇਆ ਹੈ। ਕੰਮ ਪ੍ਰਾਈਵੇਟ ਜੋਬ, ਤਨਖਾਹ 15,000 ਰੁਪਏ। ਪਰਿਵਾਰ ਵਿੱਚ ਮਾਤਾ ਪਿਤਾ, ਅਤੇ ਜ਼ਮੀਨ ਇਹਨਾਂ ਕੋਲੇ 25 ਕਿੱਲੇ ਹੈ ਜੀ ਮੋਹਨਗੜ੍ਹ। ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਸੋਹਣੀ ਸੁਨੱਖੀ ਅਤੇ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਾ ਹੋਵੇ, ਮੰਗ ਨਹੀਂ ਹੈ ਜੀ। ਵਿਆਹ ਵੀ ਸਾਦਾ ਕਰਨਾ ਹੈ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 96672 99 ਪੂਰਾ 800 ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 662, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਦਿਓਲ, ਹਾਈਟ 6 ਫੁੱਟ, ਜਨਮ 8 ਮਈ 1996, ਪੜ੍ਹਾਈ ਬੀਏ ਪਾਸ, ਕੰਮ ਖੇਤੀਬਾੜੀ ਦਾ ਹੈ ਜੀ। ਜ਼ਮੀਨ 4 ਕਿੱਲੇ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਵਧੀਆ ਪਰਿਵਾਰ ਤੋਂ ਹੋਵੇ ਜੀ, ਪੜ੍ਹੀ ਲਿਖੀ ਹੋਵੇ ਤੇ ਸੋਹਣੀ ਸੁਨੱਖੀ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 90415 29045। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।